punjabtv24 ਤੇ ਤੁਹਾਡਾ ਸਵਾਗਤ ਹੈ ਜੀ। ਸਾਡੇ ਨਾਲ ਅੱਜ ਫਿਰ ਤੋਂ ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਸ਼ਹਿਰੀ ਦੇ ਪ੍ਰਵਕਤਾ ਐਡਵੋਕੇਟ ਗਗਨ ਭਾਟੀਆ ਜੀ ਜੁੜੇ ਨੇ। ਭਾਟੀਆ ਸਾਹਿਬ, ਪੰਜਾਬ ਵਿੱਚ ਮੌਜੂਦਾ ਜਿਹੜੀ ਸਿਆਸਤ ਹੈ, ਉਹਦੇ ਹਾਲਾਤ ਜਿਹੜੇ ਨੇ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਕ ਤਾਂ ਜਿਹੜਾ ਕਾਂਗਰਸ ਤੇ ਆਮ ਆਦਮੀ ਪਾਰਟੀ 'ਚ ਸਮਝੌਤੇ ਦੀ ਗੱਲਾਂ ਚੱਲਦੀਆਂ ਸੀ, ਇਹਨੂੰ ਜਿਹੜਾ ਕਾਂਗਰਸ ਦੇ ਵਰਕਰ ਨੇ ਥੱਲੇ ਲੈਵਲ ਤੇ, ਉਹਨਾਂ ਦੀ ਕੀ ਮਤਲਬ ਸੋਚਣੀ ਹੈ ਜੀ, ਕੀ ਨਬਜ਼ ਹੈ ਉਹਨਾਂ ਦੀ, ਵੀ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਕਿਸ ਤਰ੍ਹਾਂ ਦੇਖਦੇ ਨੇ ਜੀ?
ਅੱਜ ਫੇਰ ਅਸੀਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਦੁਬਾਰਾ ਗੱਲ ਕਰ ਰਹੇ ਹਾਂ। ਦੇਖੋ, ਜਿੱਥੋਂ ਤੱਕ ਪੰਜਾਬ ਦੇ ਮੁੱਦਿਆਂ ਦਾ ਸਵਾਲ ਹੈ ਜਾਂ ਕਾਂਗਰਸ ਪਾਰਟੀ ਦੇ ਅਲਾਇੰਸ ਦਾ ਸਵਾਲ ਹੈ, ਜੇ ਅਸੀਂ ਪਿੱਛੇ 2 ਸਾਲਾਂ 'ਚ ਝਾਤੀ ਮਾਰੀਏ, ਜਦੋਂ ਭਗਵੰਤ ਮਾਨ ਸਰਕਾਰ ਬਣੀ ਸੀ, ਉਹਨਾਂ ਨੇ ਬੜੀਆਂ ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੜੇ ਵੱਡੇ ਤਰੀਕੇ ਨਾਲ ਗੁੰਮਰਾਹ ਕੀਤਾ ਗਿਆ ਸੀ ਔਰ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕੋਈ ਕਸਰ ਨਹੀਂ ਸੀ ਛੱਡੀ ਗਈ। ਉਹਨਾਂ ਨੇ ਇਹੋ ਜਿਹੀਆਂ ਗਰੰਟੀਆਂ ਦਿੱਤੀਆਂ ਵੀ ਅਸੀਂ ਘਰ ਘਰ ਜਿਹੜਾ ਉਹ 1000 ਰੁਪਇਆ ਹਰ ਔਰਤ ਨੂੰ ਦੇਵਾਂਗੇ, ਚਾਹੇ ਘਰ ਦੇ ਵਿੱਚ ਪੰਜ ਔਰਤਾਂ ਨੇ, ਚਾਹੇ ਚਾਰ ਔਰਤਾਂ ਨੇ, ਹਰ ਘਰ ਦੇ ਵਿੱਚ ਔਰਤਾਂ ਨੂੰ 1000-1000 ਰੁਪਇਆ ਦਿੱਤਾ ਜਾਵੇਗਾ। ਪਲੱਸ ਉਹਨਾਂ ਨੇ ਕਿਹਾ ਸੀ ਵੀ ਇੱਥੇ ਜਿਹੜਾ 50,000 ਕਰੋੜ ਰੁਪਇਆ ਐਕਸਾਈਜ਼ ਡਿਊਟੀ 'ਚ ਖਰਾਬ ਹੁੰਦਾ, ਉਹ ਅਸੀਂ 50,000 ਕਰੋੜ ਰੁਪਇਆ ਜਿਹੜਾ ਉਹ ਕਮਾ ਕੇ ਜਿਹੜਾ ਪੰਜਾਬ ਦੇ ਖਾਤੇ 'ਚ ਪਾਵਾਂਗੇ। ਨਾਲ ਦੇ ਨਾਲ ਜਿਹੜਾ 25,000 ਕਰੋੜ ਰੁਪਇਆ ਰੇਤਾ ਦੇ ਵਿੱਚ ਜਿਹੜਾ ਆਪਣਾ ਵੰਡਿਆ ਜਾ ਰਿਹਾ ਅਫਸਰਾਂ ਦੇ ਵਿੱਚ ਜਾਂ ਲੀਡਰਾਂ ਦੇ ਵਿੱਚ, ਉਹ ਅਸੀਂ ਲਿਆ ਕੇ ਜਿਹੜਾ ਪੰਜਾਬ ਦੇ ਜਿਹੜੇ ਖਜ਼ਾਨੇ 'ਚ ਪਾ ਕੇ ਪੰਜਾਬ ਦਾ ਜਿਹੜਾ ਕਰਜ਼ਾ, ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ ਤੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰੋਜ਼ਗਾਰ ਦੇਵਾਂਗੇ। ਪੰਜਾਬ 'ਚ ਜਿਹੜੇ ਨੌਜਵਾਨ ਜਿਹੜੇ ਉਹ ਪਲਾਇਨ ਕਰ ਚੁੱਕੇ ਨੇ, ਜਿਹੜੇ ਕਿ ਬਾਹਰ ਵਿਦੇਸ਼ਾਂ 'ਚ ਜਾ ਕੇ ਵਸ ਗਏ ਨੇ, ਉਹਨਾਂ ਨੂੰ ਵਾਪਸ ਲਿਆਵਾਂਗੇ ਤੇ ਜਿਹੜੇ ਉਦਯੋਗ ਨੇ ਉਹ ਪੰਜਾਬ, ਵੱਡੇ ਵੱਡੇ ਉਦਯੋਗ ਜਿਹੜੇ ਨੇ ਪੰਜਾਬ ਦੇ ਵਿੱਚ ਲਾਵਾਂਗੇ ਔਰ ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ। ਇਹਨਾਂ ਨੇ ਭਗਤ ਸਿੰਘ ਦੀ ਆਪਣਾ ਉੱਥੇ ਜਾ ਕੇ, ਜਨਮ ਸਥਾਨ ਤੇ ਜਾ ਕੇ ਸਹੁੰ ਖਾਧੀ ਸੀ ਕਿ ਪੰਜਾਬ ਨੂੰ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਵਾਂਗੇ, ਜਿੱਥੇ ਚਾਰੋਂ ਪਾਸੇ ਖੁਸ਼ਹਾਲੀ ਹੋਏਗੀ, ਪੰਜਾਬ ਖੁਸ਼ਹਾਲ ਹੋਏਗਾ, ਲੋਕੀ ਜਿਹੜੇ ਨੇ ਉਹ ਵਧੀਆ ਜੀਵਨ ਜਿਹੜਾ ਉਹ ਬਤੀਤ ਕਰਨਗੇ, ਜਿਹੜੇ ਬਾਹਰੋਂ ਜਿਹੜੇ ਵਿਦੇਸ਼ 'ਚ ਚਲੇ ਗਏ ਨੇ ਜਿਹੜਾ ਨੌਜਵਾਨ, ਉਹ ਵਾਪਸ ਆਉਣਗੇ। ਪਰ ਜੇ ਅਸੀਂ ਪਿਛਲੇ 2 ਸਾਲਾਂ 'ਚ ਝਾਤੀ ਮਾਰੀਏ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਸਿਵਾ ਕੁਝ ਨਹੀਂ ਕੀਤਾ। ਲੋਕਾਂ ਦਾ ਪੈਸਾ ਜਿਹੜਾ ਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ, ਉਹਨੂੰ ਸਿਰਫ ਤੇ ਸਿਰਫ ਵੱਡੇ ਵੱਡੇ ਹੋਰਡਿੰਗਸ ਲਗਾ ਕੇ ਪੰਜਾਬ ਦੇ ਵਿੱਚ ਵੀ ਅਸੀਂ ਇਹ ਕੀਤਾ, ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ ਸਾਡਾ ਪੈਸਾ ਜਿਹੜਾ ਉਹ ਦੂਜੀਆਂ ਦੀਆਂ ਸਟੇਟਾਂ ਦੇ ਵਿੱਚ, ਜਿੱਥੇ ਸਾਡੀ ਉੱਥੇ ਕੋਈ ਜ਼ਰੂਰਤ ਨਹੀਂ ਵੱਡੇ ਵੱਡੇ ਇਸ਼ਤਿਹਾਰ ਦੇਣ ਦੀ, ਵੱਡੇ ਵੱਡੇ ਹੋਰਡਿੰਗਸ ਲਗਾਉਣ ਦੀ, ਔਰ ਸਾਡਾ ਪੈਸਾ ਜਿਹੜਾ ਉਹ ਬਾਹਰ ਦੇ ਸਟੇਟਾਂ ਦੇ ਵਿੱਚ ਖਰਚ ਕੀਤਾ ਜਾ ਰਿਹਾ, ਜਿਸ ਦੇ ਨਾਲ ਪੰਜਾਬ ਦੀ ਇਕੋਨਮੀ ਜਿਹੜੀ ਹੈ ਬਦ ਤੋਂ ਬਦਤਰ ਹੋ ਗਈ।
ਇੱਕ ਪਾਸੇ ਤਾਂ ਵੇਖੋ ਜੀ, ਤੁਸੀਂ ਜਿਹੜੀਆਂ ਇਹ ਸਾਰੀਆਂ ਗੱਲਾਂ ਦੱਸ ਰਹੇ ਹੋ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਫੇਲ ਹੋਈ ਹੈ, ਤੇ ਦੂਜੇ ਪਾਸੇ ਕਿਸੇ ਨਾ ਕਿਸੇ ਲੈਵਲ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਸਮਝੌਤੇ ਦੀ ਗੱਲ ਚੱਲਦੀ ਆ। ਹਾਲਾਂਕਿ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਨੇ, ਬਹੁਤ ਕੁਝ ਇਹਦੇ ਹੱਕ 'ਚ ਨੇ, ਕੁਝ ਇਹਦੇ ਵਿਰੋਧ 'ਚ ਨੇ, ਤੇ ਫਿਰ ਇਹ ਕਿਸ ਤਰ੍ਹਾਂ ਮਤਲਬ ਪੋਸੀਬਲ ਹੋ ਸਕਦਾ ਜੀ?
ਦੇਖੋ, ਜੇ ਜਿੱਥੋਂ ਤੱਕ ਅਲਾਇੰਸ ਦਾ ਸਵਾਲ ਹੈ, ਉਹ ਨੈਸ਼ਨਲ ਲੈਵਲ ਤੇ ਹੋ ਸਕਦਾ ਕੁਝ ਅਲਾਇੰਸ ਦੀ ਗੱਲਬਾਤ ਚੱਲਦੀ ਹੋਵੇ, ਪਰ ਪੰਜਾਬ ਦੀ ਜਿਹੜੇ ਕਾਂਗਰਸ ਦੇ ਵਰਕਰਸ ਨੇ, 90% ਤੋਂ ਜ਼ਿਆਦਾ ਵਰਕਰਸ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਅਲਾਇੰਸ ਦੇ ਹੱਕ 'ਚ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਝੂਠੇ ਬੰਦਿਆਂ ਦੀ ਸਰਕਾਰ ਹੈ, ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਦੀ ਸਰਕਾਰ ਹੈ, ਇੱਕ ਲਾਰੇ ਲੱਪਿਆਂ ਵਾਲੇ ਦੀ ਸਰਕਾਰ ਹੈ। ਜੋ ਕੁਝ ਪੰਜਾਬ ਦੇ ਵਿੱਚ ਹੋਇਆ, ਪੰਜਾਬ ਦੀ ਇਕਨੋਮੀ ਜੇ ਸਹੀ ਢੰਗ ਤੇ ਆਈ, ਤੇ ਉਸ ਦੀ ਸਾਰੀ ਦੀ ਸਾਰੀ ਦੇਣ ਜਿਹੜੀ ਉਹ ਕਾਂਗਰਸ ਪਾਰਟੀ ਦੀ ਹੈ। ਜੇ ਅਸੀਂ 1947 ਤੋਂ ਬਾਅਦ ਦੇ ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਜਿਹੜੇ ਆਪਣਾ ਹਾਲਾਤ ਨੇ, ਉਹਨਾਂ ਨੂੰ ਖਰਾਬ ਕਰਨ ਵਾਲੇ ਅਕਾਲੀ ਦਲ ਜਾਂ ਬੀਜੇਪੀ ਦੋਨੋਂ ਨੇ, ਦੋਨੋਂ ਹੀ ਜ਼ਿੰਮੇਵਾਰ ਨੇ। ਜੇ ਅਸੀਂ ਜਿਸ ਤਰ੍ਹਾਂ 1966 ਦੇ ਵਿੱਚ ਆਪਣਾ ਇਹਨਾਂ ਨੇ ਬਣਾਇਆ ਜੀ, ਅਸੀਂ ਹਿਮਾਚਲ ਬਣਾਇਆ ਜੀ, ਉਸ ਤੋਂ ਬਾਅਦ ਹਰਿਆਣਾ ਨਿਕਲਿਆ ਜੀ। ਅੱਜ ਪੰਜਾਬ ਇੱਕ ਛੋਟੀ ਜਿਹੀ ਸੂਬੀ ਰਹਿ ਕੇ ਰਹਿ ਗਈ ਔਰ ਇਸ ਸਾਰੇ ਦੇ ਜ਼ਿੰਮੇਵਾਰ ਅਕਾਲੀ ਦਲ ਦੀ ਸਰਕਾਰ, ਅਕਾਲੀ ਦਲ ਨੇ। ਔਰ ਜੇ ਹਰਿਆਣਾ ਬਣਿਆ, ਹਰਿਆਣਾ ਬਣਨ ਤੋਂ ਬਾਅਦ ਵੀ ਜਦੋਂ ਉਹਨਾਂ ਨੂੰ ਲੱਗਾ ਵੀ ਇਹਨਾਂ ਦੇ ਨਿੱਜੀ ਸਵਾਰਥਾਂ ਦੀ ਪੂਰਤੀ ਨਹੀਂ ਹੋ ਰਹੀ, ਤਾਂ ਇਹਨਾਂ ਨੇ ਲੋਕਾਂ ਨੂੰ, ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਗੁੰਮਰਾਹ ਕੀਤਾ ਔਰ ਉਹ ਨੌਜਵਾਨਾਂ ਦੇ ਹੱਥ 'ਚ ਹਥਿਆਰ ਫੜਾਏ। ਪੰਜਾਬ ਦੇ ਵਿੱਚ ਅੱਤਵਾਦ ਆਇਆ, ਪੰਜਾਬ ਦੇ ਉਦਯੋਗ ਦਾ ਬੇੜਾ ਗਰਕ ਹੋ ਗਿਆ, ਪੰਜਾਬ ਦਾ ਜਿਹੜਾ ਉਦਯੋਗ ਸੀ ਉਹ ਪਲਾਇਨ ਕਰਨ ਤੇ ਮਜਬੂਰ ਹੋ ਗਿਆ। ਪੰਜਾਬ ਦੇ ਵਿੱਚ ਉਦਯੋਗ ਬਿਲਕੁਲ ਚੌਪਟ ਹੋ ਗਿਆ ਤੇ ਨੌਜਵਾਨ ਜਿਹੜਾ ਬੇਰੋਜ਼ਗਾਰ ਹੋ ਗਿਆ। ਜਦੋਂ ਨੌਜਵਾਨਾਂ ਨੂੰ ਲੱਗਾ ਵੀ ਅਸੀਂ ਬੇਰੋਜ਼ਗਾਰ ਹੋ ਗਏ ਆ, ਤੇ ਉਹਨਾਂ ਨੇ ਬਾਹਰ ਵੱਲ ਜਿਹੜਾ ਉਹ ਧਿਆਨ ਕਰਨਾ ਸ਼ੁਰੂ ਕਰ ਦਿੱਤਾ। ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਹਰ ਸਾਲ 2 ਲੱਖ ਨੌਜਵਾਨ ਜਿਹੜਾ ਉਹ ਬਾਹਰ ਜਾ ਰਿਹਾ ਹੈ। ਜੇ ਅਸੀਂ ਐਵਰੇਜ ਲਗਾਈਏ ਤੇ ਹਰ ਇੱਕ ਬੱਚੇ ਦੀ ਜਿਹੜਾ ਉਹ ਬਾਹਰ ਜਾਣ ਦੀ ਜਿਹੜੀ ਉਹ ਖਰਚਾ ਹੋ ਜਾਂਦਾ, ਉਹ ਕਰੀਬ ਕਰੀਬ 25 ਲੱਖ ਦੇ ਆਸ-ਪਾਸ ਹੋ ਜਾਂਦਾ ਹੈ। ਯਾਨੀ ਹਰ ਸਾਲ 50,000 ਕਰੋੜ ਰੁਪਈਆ ਪੰਜਾਬ ਦਾ ਜਿਹੜਾ ਬਾਹਰ ਜਿਹੜੇ ਦੂਜੇ ਕੰਟਰੀਜ਼ 'ਚ ਜਾ ਰਿਹਾ, ਜਿਹੜੇ ਦੂਜੇ ਦੇਸ਼ਾਂ 'ਚ ਜਾ ਰਿਹਾ। ਔਰ ਇੱਥੋਂ ਦੇ ਜਿਹੜੇ ਆਪਣਾ ਜਿਹੜੇ ਸਰਕਾਰਾਂ ਨੇ, ਜਿਹੜੇ ਲੀਡਰਸ ਨੇ, ਉਹ ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਗੁੰਮਰਾਹ ਕਰਨ ਤੇ ਲੱਗੇ ਹੋਏ ਨੇ। ਨਾ ਹੀ ਅਕਾਲੀ ਦਲ ਨੇ ਕੁਝ ਕੀਤਾ ਪੰਜਾਬ ਦੇ ਵਿੱਚ, ਨਾ ਹੀ ਬੀਜੇਪੀ ਸਰਕਾਰ ਨੇ ਕੀਤਾ। ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਉਹ ਵੀ ਲੋਕਾਂ ਨੂੰ ਲੁੱਟਣ ਦੀ ਬਜਾਏ ਕੁਝ ਨਹੀਂ ਕਰ ਰਹੀ। ਪਹਿਲੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਸੀ, ਹੁਣ ਭਗਵੰਤ ਮਾਨ ਦੀ ਸਰਕਾਰ ਦੇ ਆਉਣ ਨਾਲ 90,000 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਉਹ ਹੋਰ ਚੁੱਕ ਲਿਆ ਗਿਆ। ਔਰ ਜਿੱਥੋਂ ਤੱਕ ਅਲਾਇੰਸ ਦਾ ਸਵਾਲ ਹੈ, ਪੰਜਾਬ ਦੇ ਕਾਂਗਰਸੀ ਵਰਕਰ ਕਦੇ ਵੀ ਨਹੀਂ ਚਾਹੁੰਦੇ ਵੀ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਵੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ, ਉਹ ਬਿਲਕੁਲ ਹਾਸ਼ੀਏ ਤੇ ਆ ਚੁੱਕੀ ਹੈ। ਔਰ
ਇੱਕ ਪਾਸੇ ਭਾਟੀਆ ਸਾਹਿਬ, ਤੁਸੀਂ ਕਹਿੰਦੇ ਹੋ ਵੀ ਆਮ ਆਦਮੀ ਪਾਰਟੀ ਵੀ ਮਾੜੀ, ਅਕਾਲੀ ਦਲ ਨੇ ਵੀ ਬੇੜਾ ਗਰਕ ਕਰਤਾ, ਬੀਜੇਪੀ ਨੇ ਵੀ ਬੇੜਾ ਗਰਕ ਕਰਤਾ, ਫਿਰ ਕਾਂਗਰਸ ਨੇ ਏਡੇ ਕਿਹੜੇ ਵਧੀਆ ਕੰਮ ਕੀਤੇ ਸੀਗੇ ਵੀ ਜਿਹੜਾ ਇੰਨੀ ਬੁਰੀ ਤਰ੍ਹਾਂ ਹਾਰ ਹੋਈ ਤੁਹਾਡੀ?
ਦੇਖੋ, 1947 ਤੋਂ ਬਾਅਦ ਮੈਕਸਿਮਮ ਟਾਈਮ ਕਾਂਗਰਸ ਜਿਹੜੀ ਹੈ ਉਹ ਸੱਤਾ 'ਚ ਰਹੀ ਹੈ। 1981 ਤੱਕ ਪੰਜਾਬ ਦੀ ਇਕਨੋਮੀ ਨੰਬਰ 1 ਤੇ ਸੀ। ਜਦੋਂ ਪੰਜਾਬ ਦੇ ਹਾਲਾਤ ਖਰਾਬ ਹੋ ਗਏ, ਪੰਜਾਬ ਦੇ ਹਾਲਾਤ ਖਰਾਬ ਹੋਣ ਦੇ ਨਾਲ ਅੱਤਵਾਦ ਜਦੋਂ ਵਧਿਆ, ਉਦੋਂ ਜਿਹੜਾ ਉਦਯੋਗ ਧੰਦਾ ਸੀ ਉਹ ਵੀ ਬਾਹਰ ਪਲਾਇਨ ਕਰ ਗਿਆ। ਵੱਡੇ ਵੱਡੇ ਉਦਯੋਗ ਜਿਹੜੇ ਸੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਟਾਈਮ ਤੇ ਲੱਗੇ ਸੀ, ਉਹ ਬਿਲਕੁਲ ਬਰਬਾਦ ਹੋ ਗਏ। ਔਰ ਸਰਕਾਰਾਂ ਨੇ ਵੀ ਪੈਸਾ ਦੇਣ ਤੇ ਜਿਹੜਾ ਕਿ ਪੰਜਾਬ ਦੇ ਵਿੱਚ ਉਹ ਮਨਾ ਕਰ ਦਿੱਤਾ। ਔਰ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਜਦੋਂ ਜਦੋਂ ਵੀ ਆਈ ਹੈ, ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਸੁਖਾਵੇਂ ਹੋਏ ਨੇ। ਭਾਈਚਾਰਕ ਸਾਂਝ ਹਮੇਸ਼ਾ ਹੀ ਕਾਂਗਰਸ ਪਾਰਟੀ ਦੇ ਰਾਜ 'ਚ ਵਧੀ ਹੈ। ਹਿੰਦੂ ਸਿੱਖ ਭਾਈਚਾਰਾ ਜਾਂ ਹੋਰ ਜਿਹੜੇ ਲੋਕੀ ਨੇ ਪੰਜਾਬ ਦੇ ਵਿੱਚ ਰਹਿੰਦੇ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਜੇ ਕਿਸੇ ਪਾਰਟੀ ਨੇ ਕੰਮ ਕੀਤਾ ਹੈ ਤੇ ਉਹ ਕਾਂਗਰਸ ਪਾਰਟੀ ਹੈ। ਬਾਕੀ ਜਿਹੜੇ ਆਪਣਾ ਲੀਡਰਸ ਨੇ, ਬਾਕੀ ਜਿਹੜੇ ਦੂਸਰੀਆਂ ਪਾਰਟੀਆਂ ਨੇ, ਉਹਨਾਂ ਨੇ ਪੰਜਾਬ ਦੇ ਹਾਲਾਤ ਨੂੰ ਖਰਾਬ ਕਰਨ ਦੇ ਵਿੱਚ ਜਾਂ ਲੋਕਾਂ ਨੂੰ ਨਸ਼ਿਆਂ ਦੇ ਵੱਲ ਲਿਜਾਣ ਵਾਸਤੇ ਜਾਂ ਲੋਕਾਂ ਨੂੰ ਜਿਹੜੇ ਬ੍ਰੇਨ ਡਰੇਨ ਹੋ ਰਿਹਾ ਬਾਹਰ ਵਿਦੇਸ਼ਾਂ ਦੇ ਵਿੱਚ ਜਾਣ ਵਾਸਤੇ ਮੁੱਖ ਰੋਲ ਪਲੇ ਕੀਤਾ। ਅੱਜ ਜੇ ਅਸੀਂ ਗੱਲ ਕਰੀਏ ਅਲਾਇੰਸ ਦੀ ਗੱਲ, ਜਿਹੜੀ ਤੁਸੀਂ ਮੇਨ ਮੁੱਦਾ ਰੱਖਿਆ ਸੀ, ਦੋ ਤਿੰਨ ਵਾਰੀ ਪੁੱਛ ਚੁੱਕੇ ਹੋ। ਦੇਖੋ, ਪੰਜਾਬ ਦਾ ਵਰਕਰ, ਕਾਂਗਰਸੀ ਵਰਕਰ ਕਦੇ ਵੀ ਅਲਾਇੰਸ ਦੀ ਗੱਲ ਨਹੀਂ ਕਰੇਗਾ, ਕਿਉਂਕਿ ਅੱਜ ਜਿਹੜੇ ਪੰਜਾਬ ਦੇ ਹਾਲਾਤ ਨੇ ਉਹ ਕਾਂਗਰਸ ਪੱਖੀ ਹਾਲਾਤ ਹੋ ਰਹੇ ਨੇ। ਅੱਜ ਦੀ ਡੇਟ ਦੇ ਵਿੱਚ ਕਾਂਗਰਸ ਦੀ ਪੋਜੀਸ਼ਨ ਇੰਨੀ ਕੁ ਸਟਰੋਂਗ ਹੋ ਗਈ ਹੈ ਵੀ 13 ਚੋਂ 11 ਸੀਟਾਂ ਜਿੱਤਣ ਦੀ ਪੋਜੀਸ਼ਨ ਦੇ ਵਿੱਚ ਕਾਂਗਰਸ ਹੈ। ਔਰ ਅੱਗੇ ਵੀ ਜੇ ਅਸੀਂ ਇਤਿਹਾਸ ਤੋਂ ਸਬਕ ਲਈਏ ਤਾਂ 1991-92 ਚ ਜਦੋਂ ਨਰਸਿਮਹਾ ਰਾਓ ਹਿੰਦੁਸਤਾਨ ਦੇ ਪੰਜਾਬ ਕਾਂਗਰਸ ਉਹਦੇ ਆਲ ਇੰਡੀਆ ਦੇ ਪ੍ਰਧਾਨ ਸਨ, ਪ੍ਰਧਾਨ ਮੰਤਰੀ ਵੀ ਸਨ, ਉਦੋਂ ਉਹਨਾਂ ਨੇ ਯੂਪੀ ਦੇ ਵਿੱਚ ਬੀਐਸਪੀ ਨਾਲ ਅਲਾਇੰਸ ਕੀਤਾ। ਔਰ ਜਦੋਂ ਦਾ ਬੀਐਸਪੀ ਨਾਲ ਅਲਾਇੰਸ ਕੀਤਾ ਯੂਪੀ ਦੇ ਵਿੱਚ, ਉਦੋਂ ਤੋਂ ਕਾਂਗਰਸ ਜਿਹੜੀ ਹੈ ਯੂਪੀ 'ਚ ਹਾਸ਼ੀਏ 'ਚ ਆ ਗਈ ਹੈ। ਔਰ ਅਸੀਂ ਆਪਣੇ ਹਾਈ ਕਮਾਂਡ ਦੇ ਲੀਡਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਬਚਾਉਣਾ ਹੈ ਤਾਂ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਜੇ ਕਾਂਗਰਸ ਲੜਦੀ ਹੈ ਤੇ ਵੱਧ ਤੋਂ ਵੱਧ ਸੀਟਾਂ, 11 ਤੋਂ ਵੱਧ ਸੀਟਾਂ ਜਿਹੜੀ ਹੈ ਪੰਜਾਬ ਕਾਂਗਰਸ, ਪੰਜਾਬ ਦੇ ਵਰਕਰ ਜਿੱਤ ਕੇ ਕਾਂਗਰਸ ਹਾਈ ਕਮਾਂਡ ਦੀ ਝੋਲੀ 'ਚ ਪਾਉਣਗੇ।
ਤੁਸੀਂ ਕਹੀ ਜਾਂਦੇ ਹੋ ਕਿ ਕਾਂਗਰਸ ਦਾ ਗ੍ਰਾਫ ਬਹੁਤ ਵਧੀਆ, ਦੂਜੇ ਪਾਸੇ ਕਾਂਗਰਸ 'ਚ ਧੜੇਬੰਦੀ ਇੰਨੀ ਵੱਧ ਗਈ ਹੈ ਕਿ ਜੇ ਕੋਈ ਕੇਂਦਰ ਤੋਂ, ਸੈਂਟਰ ਤੋਂ ਤੁਹਾਡਾ ਕੋਈ ਲੀਡਰ ਆਉਂਦਾ ਹਾਈ ਕਮਾਂਡ ਦਾ, ਉਹ ਪੰਜਾਬ ਕਾਂਗਰਸ ਦੀ ਧੜੇਬੰਦੀ ਵੇਖ ਕੇ ਤੇ ਉਹ ਪਿਛਾਂਹ ਮੁੜ ਜਾਂਦਾ ਜੀ, ਮਤਲਬ ਕੋਈ ਠੋਸ ਫੈਸਲੇ ਤੇ ਨਹੀਂ ਪਹੁੰਚ ਸਕਦੇ। ਇਹ ਕਿਸ ਤਰ੍ਹਾਂ ਤੁਸੀਂ ਇਹ ਦਾਅਵਾ ਕਰ ਸਕਦੇ ਹੋ?
ਦੇਖੋ, ਹਰ ਇੱਕ ਬੰਦੇ ਨੂੰ ਹੱਕ ਹੈ ਵੀ ਆਪਣੀ ਟਿਕਟ ਮੰਗਣ ਦਾ ਹੱਕ, ਹਰ ਬੰਦੇ ਨੂੰ ਹੱਕ ਹੈ ਵੀ ਆਪਣੇ ਜਿਹੜਾ ਲੀਡਰ ਹੈ, ਜਿਹਨੂੰ ਉਹ ਲੀਡਰ ਸਮਝਦਾ, ਉਸ ਦੀ ਸਪੋਰਟ ਕਰਨ ਦਾ। ਬਾਕੀ ਪੰਜਾਬ ਦੇ ਵਿੱਚ ਸੰਗਠਨ ਬੜਾ ਮਜ਼ਬੂਤ ਹੈ। ਪੰਜਾਬ ਦੇ ਵਿੱਚ ਜਦੋਂ ਤੋਂ ਰਾਜਾ ਵੜਿੰਗ ਪੰਜਾਬ ਦੇ ਪ੍ਰਧਾਨ ਬਣੇ ਹਨ, ਉਹਨਾਂ ਨੇ ਜਗ੍ਹਾ ਜਗ੍ਹਾ ਜਾ ਕੇ ਰੈਲੀਆਂ ਕੀਤੀਆਂ, ਜਗ੍ਹਾ ਜਗ੍ਹਾ ਜਾ ਕੇ ਮੀਟਿੰਗਾਂ ਕੀਤੀਆਂ, ਪੰਜਾਬ ਦੇ ਕਾਂਗਰਸ ਦੇ ਵਰਕਰ ਦੇ ਮੁੜ ਜਾਨ ਪਾਈ ਹੈ। ਹੁਣ ਵੀ ਜਿਹੜੇ ਦਵਿੰਦਰ ਯਾਦਵ ਜਿਹੜੇ ਇੰਚਾਰਜ ਬਣੇ ਹਨ ਪੰਜਾਬ ਕਾਂਗਰਸ ਕਮੇਟੀ ਦੇ, ਉਹ ਵੀ ਨੌਜਵਾਨ ਆਗੂ ਨੇ। ਉਹਨਾਂ ਨੂੰ ਵੀ ਪਤਾ ਹੈ ਵੀ ਨੌਜਵਾਨ ਜੇ ਅੱਗੇ ਆਉਣਗੇ ਤੇ ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਹੋਏਗਾ। ਪੰਜਾਬ ਦੇ ਵਿੱਚ ਜਿਹੜੇ ਭਾਈਚਾਰਕ ਸਾਂਝ ਹੈ, ਅੱਜ ਦੀ ਡੇਟ ਦੇ ਵਿੱਚ ਕਾਂਗਰਸ ਦੇ ਵਿੱਚ ਬਹੁਤ ਵਧੀਆ ਹੈ। ਬਾਕੀ ਹਰ ਇੱਕ ਨੂੰ ਹੱਕ ਹੈ ਵੀ ਉਹ ਆਪਣੇ ਲੀਡਰਾਂ ਨੂੰ ਜਾਂ ਆਪਣੇ ਆਪ ਨੂੰ ਆਪਣਾ ਅੱਗੇ ਰੱਖ ਕੇ ਗੱਲ ਕਰ ਸਕਦਾ।
ਬੀਤੇ ਦਿਨੀ ਅੰਮ੍ਰਿਤਸਰ ਚ ਯਾਦਵ ਜੀ ਆਏ ਸੀਗੇ, ਉਹਨਾਂ ਦੇ ਸਾਹਮਣੇ ਹੀ ਮਤਲਬ ਕਾਂਗਰਸ ਦੇ ਵਰਕਰਾਂ ਦੇ ਅੰਦਰ ਧੜੇਬੰਦੀ ਬਹੁਤ ਉੱਭਰ ਕੇ ਸਾਹਮਣੇ ਆਈ ਸੀ।
ਦੇਖੋ, ਉਸ ਮੀਟਿੰਗ 'ਚ ਮੈਂ ਵੀ ਮੌਜੂਦ ਸੀ, ਕੋਈ ਇਹੋ ਜਿਹੀ ਧੜੇਬੰਦੀ, ਕੋਈ ਇਹੋ ਜਿਹੀ ਨਜ਼ਰ ਨਹੀਂ ਆਈ। ਬਾਕੀ ਛੋਟਾ ਮੋਟਾ ਜਿਹੜਾ ਉਹ ਲੋਕਤੰਤਰ ਹੈ, ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਹੈ। ਜੇ ਕਿਸੇ ਨੇ ਕੋਈ ਗੱਲ ਕੀਤੀ ਹੈ ਤੇ ਉਹ ਸਭ ਕੁਝ ਨਾਰਮਲ ਤਰੀਕੇ ਦੇ ਨਾਲ ਹੋਇਆ। ਹਰ ਇੱਕ ਨੂੰ ਆਪਣੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹ ਆਪਣੇ ਵਿਚਾਰ ਰੱਖੇ ਉਸ ਮੀਟਿੰਗ ਦੇ ਵਿੱਚ।
ਕਿਸਾਨੀ ਸੰਘਰਸ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਕਿਸਾਨੀ ਸੰਘਰਸ਼ 'ਚ ਕਾਂਗਰਸ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਰਹੀ ਹੈ, ਰਹੀ ਸੀ, ਰਹੀ ਹੈ ਤੇ ਰਹੇਗੀ। ਦੇਖੋ, ਕਿਸਾਨੀ ਸੰਘਰਸ਼ ਜਿਹੜਾ ਹੈ, ਉਹ ਸਰਕਾਰ ਨੇ ਪਹਿਲੋਂ ਵੀ ਉਹਨਾਂ ਨੂੰ ਵਾਅਦਾ ਕੀਤਾ ਸੀ, ਅੱਜ ਤੋਂ 2-3 ਸਾਲ ਪਹਿਲੋਂ ਵੀ, ਵੀ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਪਰ 2 ਸਾਲ ਬੀਤਣ ਦੇ ਬਾਵਜੂਦ ਵੀ ਜਦੋਂ ਪਾਣੀ ਸਿਰ ਦੇ ਉੱਪਰੋਂ ਨਿਕਲਦਾ ਨਜ਼ਰ ਆਇਆ, ਤਾਂ ਕਿਸਾਨਾਂ ਨੇ ਸੋਚਿਆ ਵੀ ਇਹ ਜਿਹੜੀ ਸਰਕਾਰ ਹੈ, ਇਹ ਸਾਨੂੰ ਬੇਵਕੂਫ ਬਣਾ ਗਈ। ਔਰ ਇਸ ਕਰਕੇ ਜਿਹੜਾ ਉਹ ਆਪਣਾ ਕਿਸਾਨਾਂ ਨੇ ਫਿਰ ਤੋਂ ਅੰਦੋਲਨ ਜਿਹੜਾ ਉਹ ਸ਼ੁਰੂ ਕੀਤਾ, ਜਦ ਕਿ ਐਮਐਸਪੀ ਦੇਣਾ ਕੋਈ ਸਰਕਾਰਾਂ ਵਾਸਤੇ ਕੋਈ ਵੱਡੀ ਗੱਲ ਨਹੀਂ। ਦੇਖੋ, ਸਰਕਾਰ ਇਹ ਕਹਿੰਦੀ ਵੀ ਸਾਡਾ 15 ਲੱਖ ਕਰੋੜ ਰੁਪਏ ਦਾ ਨੁਕਸਾਨ ਹੁੰਦਾ ਹੈ, ਅਸੀਂ ਜੇ ਐਮਐਸਪੀ ਦਿੰਦੇ ਹਾਂ। ਦੇਖੋ, ਜੇ ਅਸੀਂ 60 ਤੋਂ 70% ਜੇ ਅਸੀਂ ਫਸਲਾਂ ਦੀ ਗੱਲ ਕਰੀਏ, ਤਾਂ ਜੇ 5 ਲੱਖ ਕਰੋੜ ਦੀਆਂ ਫਸਲਾਂ ਜਿਹੜੀਆਂ ਨੇ, ਉਹ ਕਿਸਾਨ ਜਿਹੜੇ ਆਪਣੇ ਆਪਣੇ ਪਿੰਡਾਂ 'ਚ ਜਾਂ ਆਪਣੇ ਜਿਹੜੇ ਲੋਕਲ ਏਰੀਆ 'ਚ ਹੀ ਉਹ ਸੇਲ ਕਰ ਲੈਂਦੇ ਹਨ। ਜੇ 5 ਲੱਖ ਕਰੋੜ ਰੁਪਏ ਦਾ ਜਿਹੜੀਆਂ ਦੂਸਰੀਆਂ ਫਸਲਾਂ ਨੇ, ਜੇ ਅਸੀਂ ਤਿੰਨ ਹਿੱਸੇ ਵੰਡੀਏ, 5 ਲੱਖ ਕਰੋੜ ਦੀਆਂ ਜਿਹੜੀਆਂ ਦੂਸਰੀਆਂ ਫਸਲਾਂ ਨੇ, ਉਹਨਾਂ ਤੇ ਸਰਕਾਰ ਨੇ ਆਲਰੇਡੀ ਹੀ ਜਿਹੜੀ ਉਹ ਫਿਕਸ ਕੀਤੀ ਹੋਈ ਹੈ ਐਮਐਸਪੀ, ਜਿਸ ਤਰ੍ਹਾਂ ਅਨਾਜ ਤੇ ਹੋ ਗਈ, ਝੋਨੇ ਤੇ ਹੋ ਗਈ ਜਾਂ ਫਿਰ ਆਪਣਾ ਕਪਾਸ ਤੇ ਹੋ ਗਈ, ਉਹ ਆਲਰੇਡੀ ਜਿਹੜੀ ਹੈ ਉਹ ਉਹਨਾਂ ਨੇ ਐਮਐਸਪੀ ਫਿਕਸ ਕੀਤੀ ਹੋਈ ਹੈ। ਬਾਕੀ ਦਾ 5 ਲੱਖ ਕਰੋੜ ਦਾ ਸਵਾਲ ਹੈ, ਉਹਦੇ ਚ ਥੋੜਾ ਜਿਹੜਾ ਹਿੱਸਾ ਜੇ ਸਰਕਾਰ ਨੂੰ ਦੇਣਾ ਪੈ ਜਾਂਦਾ ਤੇ ਮੈਂ ਨਹੀਂ ਸਮਝਦਾ ਵੀ ਇਹ ਕੋਈ ਸਰਕਾਰ ਇਸ ਨੂੰ ਦੇ ਨਹੀਂ ਸਕਦੀ। ਉਹਦੇ ਵਿੱਚ ਵੀ ਜੇ ਐਮਐਸਪੀ ਫਿਕਸ ਕਰ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ, ਜਿਹੜੇ ਕਿ ਫਸਲਾਂ ਖਰੀਦਦੇ ਨੇ ਕਿਸਾਨਾਂ ਕੋਲੋਂ, ਉਹਨਾਂ ਦੇ ਕੰਟਰੋਲ ਹੋਏਗਾ, ਉਹਨਾਂ ਨੂੰ ਮਿਨੀਮਮ ਪ੍ਰਾਈਸ ਜਿਹੜੀ ਉਹ ਫਿਕਸ ਜਿਹੜੀ ਉਹ ਦੇਣੀ ਪਏਗੀ। ਅੱਜ ਦੀ ਡੇਟ ਦੇ ਵਿੱਚ ਜਿਹੜੇ ਉਹ ਨੌਨੇ ਬੌਨੇ ਭਾਵਾਂ ਤੇ ਕਿਸਾਨਾਂ ਕੋਲ ਫਸਲਾਂ ਚੁੱਕ ਲੈਂਦੇ ਨੇ, 1 ਰੁਪਈਏ ਦੀ ਚੀਜ਼ 20 ਪੈਸੇ ਚੁੱਕ ਲੈਂਦੇ, ਉਹਦੇ ਤੇ ਉਹ ਲਗਾਮ ਲੱਗੇਗੀ। ਜਦ ਕਿ ਬੀਜੇਪੀ ਸਰਕਾਰ ਜਿਹੜੇ ਵੱਡੇ ਵੱਡੇ ਉਦਯੋਗਪਤੀਆਂ ਨੂੰ ਫਾਇਦਾ ਦੇਣ ਵਾਸਤੇ ਐਮਐਸਪੀ ਜਿਹੜੀ ਉਹ ਫਿਕਸ ਨਹੀਂ ਕਰ ਰਹੀ। ਔਰ ਇਹ ਜਿਹੜੀ ਹੈ, ਇਹ ਕਾਂਗਰਸ ਦੇ ਵਿਰੁੱਧ ਚੱਲਦੀ ਪਈ, ਇਹ ਕਿਸਾਨ ਜਿਹੜਾ ਕਿਸਾਨੀ ਦੇ ਵਿਰੁੱਧ ਚੱਲ ਰਹੀ, ਫਾਰਮਰਸ ਦੇ ਵਿਰੁੱਧ ਚੱਲਦੀ ਪਈ। ਅੱਜ ਬੀਜੇਪੀ ਗੱਲਾਂ ਕਰਦੇ ਪਏ ਵੀ ਅਸੀਂ ਜਿਹੜੇ ਚਾਰ ਮੁੱਦਿਆਂ ਤੋਂ ਇਲੈਕਸ਼ਨ ਲੜਾਂਗੇ, ਪਾਵਰਟੀ ਤੇ ਇਲੈਕਸ਼ਨ ਲੜਾਂਗੇ, ਅਨਐਮਪਲੋਇਮੈਂਟ ਤੇ, ਯੂਥ ਤੇ ਇਲੈਕਸ਼ਨ ਲੜਾਂਗੇ, ਯੂਥ ਨੂੰ ਬੇਸ ਬਣਾਵਾਂਗੇ, ਫਾਰਮਰਸ ਤੇ ਬੇਸ ਬਣਾਵਾਂਗੇ, ਵੂਮਨ ਐਮਪਾਵਰਮੈਂਟ, ਚਾਰ ਇਸ਼ੂਜ਼ ਨੂੰ ਲੈ ਕੇ ਜਿਹੜੇ ਉਹ ਆਪਣਾ ਇਲੈਕਸ਼ਨ 'ਚ ਜਾ ਰਹੇ। ਪਰ ਜੇ ਅਸੀਂ ਪਿਛਲੇ 10 ਸਾਲਾਂ 'ਚ ਝਾਤੀ ਮਾਰੀਏ ਤਾਂ ਗਰੀਬੀ ਵੀ ਵਧੀ ਹੈ। ਗਰੀਬੀ ਜੇ ਰੇਖਾ ਦੇ ਵਿੱਚ ਗੱਲ ਕਰੀਏ ਤੇ ਗਰੀਬੀ ਰੇਖਾ 'ਚ ਖੁਦ ਆਪਣਾ ਸਰਕਾਰ ਐਡਮਿਟ ਕਰਦੀ ਪਈ ਵੀ ਅਸੀਂ 85 ਕਰੋੜ ਜਨਤਾ ਨੂੰ ਫ੍ਰੀ ਰਾਸ਼ਨ ਦੇਣਾ। ਜੇ 85 ਕਰੋੜ ਜਨਤਾ ਨੂੰ ਫ੍ਰੀ ਰਾਸ਼ਨ ਦੇਣਾ, ਜੇ ਉਹਨਾਂ ਦੀ ਸਕੀਮ ਹੈ, ਤੇ ਉਹ ਸਕੀਮ ਜਿਹੜੀ ਹੈ ਉਹ ਗਰੀਬਾਂ ਵਾਸਤੇ ਹੈ। ਜੇ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨ ਫਰਸਟ੍ਰੇਟਡ ਹੈ, ਨੌਜਵਾਨਾਂ ਨੂੰ ਨੌਕਰੀ ਨਹੀਂ ਮਿਲ ਰਹੀ, ਨੌਜਵਾਨਾਂ ਕੋਲ ਕੋਈ ਰੋਜ਼ਗਾਰ ਨਹੀਂ। ਜੇ ਵੂਮਨ ਐਮਪਾਵਰਮੈਂਟ ਦੀ ਗੱਲ ਕਰੀਏ ਤੇ ਜਗ੍ਹਾ ਜਗ੍ਹਾ ਮਹਿਲਾਵਾਂ ਨਾਲ ਅਤਿਆਚਾਰ ਹੋ ਰਹੇ ਨੇ, ਜਗ੍ਹਾ ਜਗ੍ਹਾ ਮਰਡਰ ਹੋ ਰਹੇ ਨੇ, ਜਗ੍ਹਾ ਜਗ੍ਹਾ ਰੇਪ ਹੋ ਰਹੇ ਨੇ, ਜਗ੍ਹਾ ਜਗ੍ਹਾ ਉਹਨਾਂ ਦੀ ਇੱਜ਼ਤ ਨੂੰ ਉਛਾਲਿਆ ਜਾ ਰਿਹਾ। ਜੇ ਫਾਰਮਰਸ ਦੀ ਗੱਲ ਕਰੀਏ ਤਾਂ ਫਾਰਮਰਸ ਵੀ ਸੜਕਾਂ ਤੇ ਨੇ। ਤੇ ਜੇ ਇਹ ਚਾਰ ਇਸ਼ੂਆਂ ਦੀ ਗੱਲ ਕਰਦੇ, ਚਾਰ ਇਸ਼ੂਆਂ ਦੇ ਇਹ ਜ਼ੀਰੋ ਨੇ। ਤੇ ਅੱਜ ਦੀ ਡੇਟ 'ਚ ਜੇ ਇਹ ਗੱਲ ਕਰਦੇ ਨੇ ਵੀ ਅਸੀਂ ਜਿਹੜਾ ਉਹ 400 ਤੋਂ ਪਾਰ ਨਾ ਹੈ, ਤਾਂ ਮੇਰਾ ਨਹੀਂ ਖਿਆਲ ਵੀ 400 ਤੋਂ ਪਾਰ ਕੋਈ ਆਪਣਾ ਬੀਜੇਪੀ ਪਾਰਟੀ ਲੈ ਕੇ ਜਾ ਸਕਦੀ ਹੈ। ਔਰ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ। ਮੀਡੀਆ ਇਹਨਾਂ ਨੇ ਖਰੀਦਿਆ ਹੋਇਆ ਹੈ, ਲੋਕਾਂ ਨੂੰ ਸੋਸ਼ਲ ਮੀਡੀਆ ਖਰੀਦਿਆ ਹੋਇਆ ਹੈ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀ। ਔਰ ਮੇਰਾ ਨਹੀਂ ਖਿਆਲ ਵੀ ਇਹ ਸਰਕਾਰ ਬਣਾਉਣ ਦੇ ਵੀ ਕਾਬਲ ਐਨਡੀਏ ਹੋਏਗੀ। ਔਰ ਆਉਣ ਵਾਲੀ ਜਿਹੜੀ ਸਰਕਾਰ ਹੈ, ਉਹ ਕਾਂਗਰਸ ਪਾਰਟੀ ਦੀ ਸਰਕਾਰ ਹੋਏਗੀ। ਪੰਜਾਬ ਦੇ ਵਿੱਚ 13 ਤੋਂ 11 ਸੀਟਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਲਏਗੀ ਔਰ ਕਾਂਗਰਸ ਪਾਰਟੀ ਦੀ ਰਹਿਨੁਮਾਈ 'ਚ ਇੱਕ ਮਜ਼ਬੂਤ ਸਰਕਾਰ ਸੈਂਟਰ 'ਚ ਬਣੇਗੀ, ਜਿੱਥੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਆਪਣਾ ਪੂਰਾ ਉਹਨਾਂ ਦਾ ਹੱਕ ਦਿੱਤਾ ਜਾਏਗਾ। ਯੂਥ ਦੇ ਵਾਸਤੇ ਇੱਕ ਸੋਸ਼ਲ ਸਿਕਿਉਰਿਟੀ ਜਿਹੜੀ ਹੈ ਉਹ ਕਾਇਮ ਕੀਤੀ ਜਾਏਗੀ। ਸੋਸ਼ਲ ਸਿਕਿਉਰਿਟੀ ਐਕਟ ਜਿਹੜਾ ਉਹ ਲਿਆਂਦਾ ਜਾਏਗਾ। ਸੋਸ਼ਲ ਸਿਕਿਉਰਿਟੀ ਐਕਟ ਦੀ ਜੇ ਅਸੀਂ ਗੱਲ ਕਰੀਏ ਤਾਂ ਸੋਸ਼ਲ ਸਿਕਿਉਰਿਟੀ ਐਕਟ ਵਿੱਚ ਇਹ ਹੈਗਾ ਵੀ ਜੇ ਨੌਜਵਾਨ ਕੋਈ ਬੇਰੋਜ਼ਗਾਰ ਹੈ ਤਾਂ ਉਹਨਾਂ ਨੂੰ ਨੌਕਰੀ ਦਿੱਤੀ ਜਾਏਗੀ ਜਾਂ ਉਹਨਾਂ ਨੂੰ ਲੋਨ ਜਿਹੜਾ ਉਹ ਬਹੁਤ ਘੱਟ ਰੇਟਾਂ ਤੇ ਜਾਂ ਬਿਨਾਂ ਇੰਟਰਸਟ ਤੋਂ ਲੋਨ ਦਿੱਤਾ ਜਾਵੇਗਾ, ਜਿਸ ਦੇ ਨਾਲ ਉਹ ਆਪਣੇ ਰੋਜ਼ਗਾਰ ਸਥਾਪਿਤ ਕਰ ਸਕਣ। ਜਾਂ ਜਿਹੜਾ ਕੋਈ ਬੇਰੋਜ਼ਗਾਰ ਰਹਿ ਜਾਏਗਾ, ਉਸ ਤੋਂ ਇਲਾਵਾ ਜਿਹੜਾ ਕੋਈ ਉਸ ਨੂੰ ਲਿਆਕਤ ਦੇ ਹਿਸਾਬ ਨਾਲ ਜਿਹੜਾ ਉਹ ਬੇਰੋਜ਼ਗਾਰੀ ਭੱਤਾ ਦਿੱਤਾ ਜਾਵੇਗਾ, ਜਿਸ ਦੇ ਨਾਲ ਆਉਣ ਵਾਲੇ ਟਾਈਮ ਤੇ ਦੇਸ਼ ਖੁਸ਼ਹਾਲ ਹੋਏਗਾ। ਰਾਹੁਲ ਗਾਂਧੀ ਜੀ ਦੇ ਰਹਿਨੁਮਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ, ਦੇਸ਼ ਖੁਸ਼ਹਾਲ ਹੋਏਗਾ, ਯੂਥ ਖੁਸ਼ਹਾਲ ਹੋਏਗਾ, ਕਿਸਾਨ ਖੁਸ਼ਹਾਲ ਹੋਵੇਗਾ।
ਤੁਸੀਂ ਸੋਸ਼ਲ ਸਿਕਿਉਰਿਟੀ ਦੀ ਗੱਲ ਕੀਤੀ ਕਿ ਸਰਕਾਰ ਨੂੰ ਸੋਸ਼ਲ ਸਿਕਿਉਰਿਟੀ ਐਕਟ ਲਿਆਉਣਾ ਚਾਹੀਦਾ, ਤੇ ਕਾਂਗਰਸ ਨੇ ਇੰਨੀ ਦੇਰ ਦੇਸ਼ ਤੇ ਰਾਜ ਕੀਤਾ, ਉਦੋਂ ਸੋਸ਼ਲ ਸਿਕਿਉਰਿਟੀ ਐਕਟ ਕਿਉਂ ਨਹੀਂ ਲਾਗੂ ਕੀਤਾ ਗਿਆ?
ਦੇਖੋ, ਕਾਂਗਰਸ ਹਮੇਸ਼ਾ ਹੀ ਸਮਾਜਵਾਦ ਦੇ ਨਾਮ ਤੇ ਚੱਲਦੀ ਰਹੀ ਹੈ। ਕਾਂਗਰਸ ਨੇ ਕਦੇ ਵੀ ਵਿਤਕਰਾ ਨਹੀਂ ਕੀਤਾ ਵੀ ਅਮੀਰ ਹੋਰ ਅਮੀਰ ਹੋਵੇ, ਗਰੀਬ ਹੋਰ ਗਰੀਬ ਹੋਵੇ। ਕਾਂਗਰਸ ਹਮੇਸ਼ਾ ਹੀ ਇੱਕ ਬੈਲੈਂਸ ਪੱਧਰ ਤੇ ਚੱਲਦੀ ਰਹੀ ਹੈ। ਅੱਜ ਦੀ ਡੇਟ 'ਚ ਜੇ ਪਿਛਲੇ 10 ਸਾਲਾਂ ਦੀ ਗੱਲ ਕਰੀਏ ਤਾਂ ਅਮੀਰ ਹੋਰ ਜ਼ਿਆਦਾ ਅਮੀਰ ਹੋ ਗਿਆ, ਗਰੀਬ ਹੋਰ ਜ਼ਿਆਦਾ ਗਰੀਬ ਹੋ ਗਿਆ, ਤੇ ਜਿਹੜਾ ਮਿਡਲ ਕਲਾਸ ਤਬਕਾ ਉਹ ਬਿਲਕੁਲ ਪਿਸ ਕੇ ਰਹਿ ਗਿਆ। ਮਿਡਲ ਕਲਾਸ ਤਬਕੇ ਦੀ ਜਿਹੜੀ ਕੋਈ ਇਹ ਸਰਕਾਰ ਨੇ ਕੋਈ ਫਿਕਰ ਨਹੀਂ ਕੀਤੀ। ਔਰ ਅੱਜ ਦੀ ਡੇਟ ਦੇ ਵਿੱਚ ਹਰ ਨੌਜਵਾਨ ਕੀ, ਹਰ ਆਮ ਨਾਗਰਿਕ ਜਿਹੜਾ ਉਹ ਫਰਸਟ੍ਰੇਟਡ ਹੈ। ਅੱਜ ਜੇ ਅਸੀਂ ਗੱਲ ਕਰੀਏ, 55 ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹ 2011 ਤੋਂ ਪਹਿਲਾਂ ਸੀ, ਔਰ ਅੱਜ ਦੀ ਡੇਟ ਦੇ ਵਿੱਚ 1.5 ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹ ਬੀਜੇਪੀ ਨੇ ਵਧਾ ਕੇ ਕਰ ਦਿੱਤਾ। ਯਾਨੀ ਕਿ ਪਿਛਲੇ 10 ਸਾਲਾਂ ਦੇ ਵਿੱਚ 95 ਲੱਖ ਕਰੋੜ ਦਾ ਕਰਜ਼ਾ ਦੇਸ਼ ਦੇ ਉੱਪਰ ਚੜ੍ਹਾ ਦਿੱਤਾ। ਅੱਜ ਦੇਸ਼ ਨੂੰ ਕਹਿ ਰਹੇ ਵੀ ਦੇਸ਼ ਸ਼ਾਈਨ ਕਰ ਰਿਹਾ, ਦੇਸ਼ ਅੱਗੇ ਵਧ ਰਿਹਾ, ਦੇਸ਼ ਵਿਕਸਿਤ ਹੋ ਰਿਹਾ। ਮੇਰਾ ਨਹੀਂ ਖਿਆਲ ਵੀ ਦੇਸ਼ ਵਿਕਸਿਤ ਹੋ ਰਿਹਾ, ਦੇਸ਼ ਹੋਰ ਡਾਊਨ ਹੋਇਆ, ਪਾਵਰਟੀ ਹੋਰ ਵਧੀ ਹੈ, ਐਮਪਲੋਇਮੈਂਟ ਹੋਰ ਵਧੀ ਹੈ, ਕਿਸਾਨਾਂ ਜਿਹੜਾ ਸੜਕਾਂ ਤੇ ਆ ਗਏ ਨੇ, ਲੋਕ ਸੜਕਾਂ ਤੇ ਆ ਗਏ ਨੇ, ਲੋਕ ਅੱਜ ਭੁੱਖੇ ਮਰਨ ਦੇ ਤਾਦਾਦ ਤੇ ਆ ਗਏ। ਔਰ ਮੈਂ ਸਾਰੇ ਹਿੰਦੁਸਤਾਨੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਅਪੀਲ ਕਰਾਂਗਾ ਵੀ ਧਰਮ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਉੱਪਰ ਉੱਠ ਕੇ ਇਹ ਵੇਖਣ ਕਿ ਇਹਨਾਂ ਦੀਆਂ ਪਾਲਿਸੀਆਂ ਕੀ ਨੇ। ਇਹਨਾਂ ਦੀ ਪਾਲਿਸੀਆਂ ਹਮੇਸ਼ਾ ਹੀ ਉਦਯੋਗਾਂ, ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ, ਉਹਨਾਂ ਦੇ ਪੱਖੀ ਰਹੀਆਂ ਨੇ। ਗਰੀਬ ਆਦਮੀ ਹੋਰ ਗਰੀਬ ਹੋਇਆ, ਇੰਪਲਾਇਮੈਂਟ ਲੋਕਾਂ ਨੂੰ ਮਿਲੀ ਨਹੀਂ। ਵੂਮਨ ਐਮਪਾਵਰਮੈਂਟ ਦੀ ਜੇ ਗੱਲ ਕਰਦੇ ਨੇ, ਵੂਮਨ ਐਮਪਾਵਰਮੈਂਟ 'ਚ ਆਪਣਾ ਕੋਈ ਇਹਨਾਂ ਨੇ ਕੋਈ ਮਹਿਲਾ ਸਸ਼ਕਤੀਕਰਨ ਵਾਸਤੇ ਕੋਈ ਕੰਮ ਨਹੀਂ ਕੀਤਾ। ਕਿਸਾਨ ਤੇ ਕਿਸਾਨ ਜਿਹੜੇ ਸੜਕਾਂ ਤੇ, ਅੱਜ ਦੀ ਡੇਟ 'ਚ, ਅੱਜ ਦੀ ਟਾਈਮ ਦੇ ਉੱਪਰ ਚਾਰੋਂ ਪਾਸੇ ਹਾਹਾਕਾਰ ਮਚਿਆ, ਪਰ ਇਹ ਸੋਸ਼ਲ ਮੀਡੀਆ ਰਾਹੀਂ ਜਾਂ ਆਪਣੇ ਜਿਹੜੇ ਮੀਡੀਆ ਖਰੀਦਿਆ ਉਹਨਾਂ ਦੇ ਰਾਹੀਂ ਇਹ ਇਹੋ ਜਿਹਾ ਦੁਸ਼ਪ੍ਰਚਾਰ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਧੰਨਵਾਦ ਜੀ।